ਕੋ ਗਾਲ ਲਿਆ ਕੋਈ ਪ੍ਰਧਾਨਗੀ ਦੀ ਜਿਹੜੀ ਕੁਰਸੀ ਹੁੰਦੀ ਹੈ ਇਹ ਕਿਸੇ ਦੀ ਬਾਪ ਦੀ ਜਾਗੀਰ ਨਹੀਂ ਹੁੰਦੀ ਰਾਜਾ ਵੜਿੰਗ ਕਦੇ ਵੀ ਪ੍ਰਧਾਨ ਲਾਇਆ ਜਾ ਸਕਦਾ ਹੈ ਕਦੇ ਵੀ ਹੋ ਸਕਦਾ ਹੈ ਕਦੇ ਲਾਇਆ ਵੀ ਨਾ ਜਾਵੇ ਹੋ ਸਕਦਾ ਰਾਜਾ ਵੜਿੰਗ ਅਗਲੇ 4-2 ਸਾਲ ਪਾਰ ਹੀ ਖੇਡੇ ਇਹ ਰਾ ਜਿਹੜਾ ਮੰਡੇਟ ਹੈ ਇਹ ਕਾਂਗਰਸ ਪਾਰਟੀ ਦੇ ਪ੍ਰਧਾਨ ਕੋਲੇ ਤੇ ਕਾਂਗਰਸ ਪਾਰਟੀ ਦੇ ਲੀਡਰ ਰਾਹੁਲ ਗਾਂਧੀ ਕੋਲੇ ਹੈਗਾ ਸੋਨੀਆ ਜੀ ਕੋਲੇ ਹੈਗਾ ਹੋਰ ਕਿਸੇ ਕੋਲੇ ਨਹੀਂ ਜਿਹੜਾ ਕੋਈ ਕਾਲਾ ਉਹਨੂੰ ਮੇਰੀ ਬੇਨਤੀ ਹੈ ਕਿ ਬਿਲਕੁਲ ਇੱਛਾ ਰੱਖੋ ਦਿੱਲੀ ਜਾਓ ਆਪਦਾ ਉੱਥੇ ਬਸਦਾ ਚੱਕੋ ਗੱਲਬਾਤ ਕਰੋ ਕਿ ਮੈਂ ਪ੍ਰਧਾਨ ਦੀ ਦਾ ਇੱਛੇਦਾਰ ਹਾਂ ਲੇਕਿਨ ਆ ਜਿਹੜਾ ਮੀਡੀਆ ਦੇ ਵਿੱਚ ਰੌਲਾ ਪਾਉਣਾ ਇਹਦੇ ਨਾਲ ਵਿਚਾਰੀ ਜਨਤਾ ਬੜੀ ਨਿਰਾਸ਼ ਹੈ ਜਿਨ੍ਹਾਂ ਨੇ ਕੁੱਟ ਤਾਂ ਉਹ ਖਾਂਦੇ ਆ ਅਸੀਂ ਤਾਂ ਬਾਦਲਾਂ ਦੇ ਵਿਆਹ ਤੇ ਵੀ ਜਾਵੜੇ ਨਹੀਂ ਅਸੀਂ ਤਾਂ ਜਾਖੜਾਂ ਦੇ ਵਿਆਹ ਤੇ ਵੀ ਜਾਵੜੇ ਨਹੀਂ ਐਵੇਂ ਕਹਾਣੀ ਬਣਾ ਕੇ ਥੱਲੇ ਇੱਧਰ ਉੱਧਰ ਨਹੀਂ ਦੱਸਣੀ ਚਾਹੀਦੀ ਜਿੱਦੇ ਰਾਜਾ ਵਿੜਿੰਗ ਉਤਰਨ ਵਾਲਾ ਹੋਇਆ ਮੈਂ ਤੁਹਾਨੂੰ ਸੱਦ ਕੇ ਪਹਿਲਾਂ ਕਹਿ ਦੂੰਗਾ ਮੈਂ ਆਪ بڑا ਸਿਆਣਾ ਆਦਮੀ ਐ ਮੈਂ ਥੱਲੇੋਂ ਆਇਆ ਯਾਰ ਮੈਂ ਤੁਹਾਨੂੰ ਇੱਥੇ ਗਈ ਜਾ ਨਹੀਂ ਨਹੀਂ ਹਮ ਤੋ ਹਮ ਤੋ ਐਸੀ ਐ ਤੇ ਉਧਰੋਂ ਮੈਨੂੰ ਉੱਥੋਂ ਚਿੱਠੀ ਆ ਜੇ ਮੈਂ ਤੁਹਾਨੂੰ ਆਪ ਬੁਲਾ ਕੇ ਕਹਿ ਦੂੰਗਾ ਵੀ ਹੁਣ ਅਬ ਚੱਲੇ ਆ ਭਈ ਮਿੱਤਰੋ ਤੇ ਮੈਂ ਤੁਹਾਨੂੰ ਆਲਰੇਡੀ ਕਹਤਾ ਕਈ ਵਿਚਾਰੇ ਉਹਨਾਂ ਨੂੰ ਇਹ ਲੱਗਦਾ ਛੇਤੀ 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 ਤਿੰਨ ਸਾਲ ਕੱਢ ਲਈਏ ਦੱਸੋ ਕੱਡੇ ਕਿ ਨਹੀਂ ਕੱਡੇ ਬਿਲਕੁਲ ਅੱਜ ਪਬਲਿਕਲੀ ਇਹ ਕਹਿਣ ਲੱਗ ਪਈ ਐ ਲੋਕ ਕਿ ਕਾਂਗਰਸ ਪਾਰਟੀ ਆ ਰਹੀ ਕੋ ਗੱਲ ਹੈ ਕੋਈ ਪ੍ਰਧਾਨਗੀ ਦੀ ਜਿਹੜੀ ਕੁਰਸੀ ਹੁੰਦੀ ਹੈ ਇਹ ਕਿਸੇ ਦੀ ਬਾਪ ਦੀ ਜਾਗੀਰ ਨਹੀਂ ਹੁੰਦੀ ਰਾਜਾ ਵਿੜਿੰਗ ਕਦੇ ਵੀ ਪ੍ਰਧਾਨ ਲਾਇਆ ਜਾ ਸਕਦਾ ਹੈ ਕਦੇ ਵੀ ਹੋ ਸਕਦਾ ਹੈ ਕਦੇ ਲਾਇਆ ਵੀ ਨਾ ਜਾਵੇ ਹੋ ਸਕਦਾ ਰਾਜਾ ਵਿੜਿੰਗ ਅਗਲੇ ਹੋਰ 2 ਸਾਲ ਪਾਰ ਹੀ ਖੇਡੇ ਇਹ ਰਾ ਜਿਹੜਾ ਮੰਡੇਟ ਹੈ ਇਹ ਕਾਂਗਰਸ ਪਾਰਟੀ ਦੇ ਪ੍ਰਧਾਨ ਕੋਲੇ ਤੇ ਕਾਂਗਰਸ ਪਾਰਟੀ ਦੇ ਲੀਡਰ ਰਾਹੁਲ ਗਾਂਧੀ ਕੋਲੇ ਹੈਗਾ ਸੋਨੀਆਜੀ ਕੋਲੇ ਹੈਗਾ ਹੋਰ ਕਿਸੇ ਕੋਲੇ ਨਹੀਂ ਦੂਜੀ ਗੱਲ ਖਰਗੇ ਸਾਹਿਬ ਦੇ ਬਿਆਨ ਦੀ ਤੁਸੀਂ ਗੱਲ ਕੀਤੀ ਹੈ ਹੁਣੇ ਤਾਜੀ-ਤਾਜੀ ਕਿ ਉਹ ਕਹਿੰਦੇ ਪਰਫਾਰਮੈਂਸ ਬੇਸ ਤੇ ਕੰਮ ਹੋਏਗਾ ਰਾਜਾ ਵੜਿੰਗ ਜਦੋਂ ਬਣਿਆ ਸੀ ਉਦੋਂ ਅੱਠ ਮੰਤਰੀ ਚਲੇ ਗਏ ਸਨ ਤੇ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਚਲਾ ਗਿਆ ਸੀ ਅਮਰਿੰਦਰ ਸਿੰਘ ਤੇ ਜਾਖੜ ਜਦੋਂ ਮੈਂ ਪ੍ਰਧਾਨ ਬਣਿਆ ਉਸ ਤੋਂ ਬਾਅਦ ਉਦੇਪੁਰ ਡੈਕਲੇਰੇਸ਼ਨ ਚੱਲ ਰਿਆ ਸੀ ਤੇ ਉਦੋਂ ਵਿੱਚੋਂ ਛੱਡ ਕੇ ਚਲਾ ਗਿਆ ਸੀ ਤੇ ਅੱਠ ਸਾਡੇ ਮੰਤਰੀ ਚਲੇ ਗਏ ਸਾਬਕਾ ਹਾਲਾਤ ਬੜੇ ਮਾੜੇ ਸਨ 18 ਸੀਟਾਂ ਤੇ ਅਸੀਂ ਆਏ ਸਾਰ ਤੇ ਫਿਰ ਅਸੀਂ ਲੜੇ ਇਕੱਠੇ ਹੋ ਕੇ ਸਾਡਾ ਜਿਹੜਾ ਕਾਂਗਰਸ ਦਾ ਵਰਕਰ ਬਲੌਕ ਤੋਂ ਲੈ ਕੇ ਜਿਹੜਾ ਅਸੀਂ ਸੰਗਠਨ ਖੜਾ ਕੀਤਾ ਉਹਨਾਂ ਨੇ ਹੰਬੜਾ ਮਾਰ ਕੇ 7 ਸੀਟਾਂ ਜਨਾਬ ਪਾਰਲੀਮੈਂਟ ਦੀਆਂ ਜਿਤਾਈਆਂ ਅਮਰਿੰਦਰ ਸਿੰਘ ਦੇ ਸਮੇਂ 8 ਸੀਟਾਂ ਕੇਵਲ ਅਸੀਂ ਜਿੱਤੇ ਸੀ ਜਦੋਂ ਮੁੱਖ ਮੰਤਰੀ ਸੀ ਉਸ ਤੋਂ ਬਾਅਦ ਆਈਆਂ ਸਰਪੰਚੀਆਂ 45 ਤੋਂ 50% ਅਸੀਂ ਸਰਪੰਚੀਆਂ ਤੇ ਕਬਜ਼ਾ ਕਰ ਲਿਆ ਤੁਹਾਡੇ ਟੈਲੀਵਿਜ਼ਨ ਕਹਿੰਦੇ ਤੇ ਤੁਸੀਂ ਕਹਿੰਦੇ ਫੇਰ ਆਈਆਂ ਕਾਰਪੋਰੇਸ਼ਨ ਪੰਜ ਕਾਰਪੋਰੇਸ਼ਨ ਆਈਆਂ ਅੱਜ ਤੱਕ ਜਿਹੜੀ ਸਰਕਾਰ ਹੁੰਦੀ ਹੈ ਕਾਰਪੋਰੇਸ਼ਨ ਚਾਹੇ ਉਹ ਕਾਲੀਆਂ ਦੀ ਆਈ ਚਾਹੇ ਕਾਂਗਰਸ ਦੀ ਆਈ ਸਾਰੀਆਂ ਉਹ ਰੀਆਂ ਹੁੰਦੀਆਂ ਇੱਕ ਥਾਂ ਤੇ ਆਮ ਆਦਮੀ ਪਾਰਟੀ ਨੂੰ ਮੁਕੰਮਲ ਬਹੁਮਤ ਨਹੀਂ ਆਈ ਪਟਿਆਲੇ ਤਾਂ ਲੁੱਟਿਆ ਗਿਆ ਦੂਜੀ ਥਾਂ ਤੇ ਵੀ ਲੁਧਿਆਣੇ ਵਿੱਚ ਵੀ ਨੰਬਰ ਘੱਟ ਸੀ ਤੇ ਜਲੰਧਰ ਵਿੱਚ ਵੀ ਨੰਬਰ ਘੱਟ ਸੀ ਉਹਨਾਂ ਨੇ ਚਲੋ ਇੱਧਰ ਉੱਧਰ ਕਰਕੇ ਪੂਰੇ ਫਗਵਾੜਾ ਤੇ ਅਮਰitsar ਨੰਬਰ ਹੀ ਸਾਡੇ ਕੋਲੇ ਸੀ ਪਰਫਾਰਮੈਂਸ ਰਾਜੇ ਵੜਿੰਗ ਨੇ ਦਿੱਤੀ ਹੈ ਕਿ ਨਹੀਂ ਦਿੱਤੀ ਫਿਰ ਕਿਸ ਬਿਹਾਨੇ ਕੋਣ ਬਦਲ ਨੀ ਗੱਲ ਕਰਦਾ ਕਈ ਵਾਰੀ ਥੱਲੇ ਅੰਦਾਜ਼ੇ ਆਕਾਸਰੇ ਮੈਨਿਪੂਲੇਸ਼ਨ ਕੋਈ ਵਿਚਾਰਾ ਉਤਾਵਲਾ ਹੁੰਦਾ ਉਹ ਆਪਣੀ ਮੈਨਿਪੂਲੇਸ਼ਨ ਕਰਨ ਲੱਗ ਪੈਂਦਾ ਕਿ ਮੈਂ ਹੁਣ ਜਲਦੀ ਇਹ ਉਹ ਗੱਲ ਹੋ ਜਾਏ ਇਹ ਐ ਥੋੜੀ ਹੁਣੀ ਯਾਰ ਰਾਜਾ ਵੜਿੰਗ ਆਲ ਇੰਡੀਆ ਦਾ ਪ੍ਰਧਾਨ ਰੇ ਕਾਂਗਰਸ ਦਾ ਰਾਜਾ ਵੜਿੰਗ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਪ੍ਰਪਟੀ ਦਾ ਪ੍ਰਧਾਨ ਬਣਾ ਦਿੱਤਾ ਗਿਆ ਚਾਰ ਵਾਰ ਇਲੈਕਸ਼ਨ ਜਿੱਤ ਗਿਆ ਪਾਰਟੀ ਨੇ ਮੇਰੇ ਵਿੱਚ ਕਿੰਨਾ ਇਨਵੈਸਟ ਕੀਤਾ ਹੈ ਮੈਂ ਤਾਂ ਪਾਰਟੀ ਦਾ ਦੇਣਾ ਹੀ ਨਹੀਂ ਦੇ ਸਕਦਾ ਬਾਕੀ ਪ੍ਰਧਾਨਗੀ ਤਾਂ ਆਉਣੀ ਜਾਣੀ ਚੀਜ਼ ਹੈ ਮੈਂ ਤਾਂ ਕਾਂਗਰਸ ਦਾ ਡਿਸਪਲਿਨ ਸਿਪਾਈ ਹਾਂ ਪਰ ਮੇਰੀ ਇਹ ਬੇਨਤੀ ਹੈ ਹਰ ਵਿਅਕਤੀ ਨੂੰ ਪ੍ਰਧਾਨਗੀ ਦੀ ਰੇਸ ਜ਼ਰੂਰ ਰੱਖਣੀ ਚਾਹੀਦੀ ਹੈ ਹਰ ਵਿਅਕਤੀ ਨੂੰ ਹੁੰਦੀ ਹੈ ਔਰ ਕੋਈ ਇਹ ਚੈਣਾ ਮਾੜੀ ਗੱਲ ਨਹੀਂ ਕਿਸੇ ਵਿਅਕਤੀ ਦੇ ਮਨ 'ਚ ਇਹ ਇੱਛਾ ਹੋਵੇ ਮੈਂ ਰਾਜੀ ਵੜਿੰਗ ਦੀ ਥਾਂ ਤੇ ਪ੍ਰਧਾਨ ਬਣ ਜਾਵਾਂ ਇਹ ਕੋਈ ਮਾੜੀ ਗੱਲ ਨਹੀਂ ਹੈ ਹਰ ਪਾਰਟੀ ਛੁੰਦਾ ਕਿਉਂਕਿ ਉਹ ਕਿਹੜੀ ਚ ਨਹੀਂ ਹੁੰਦਾ ਤੁਸੀਂ ਵੀ ਸਮਝਦੇ ਹੋ ਕਿ ਯਾਰ ਜੇ ਮੈਂ ਚੀਫ ਐਡੀਟਰ ਬਣ ਜਾਂਦਾ ਕਈ ਤਾਂ ਸੋਚਦੇ ਆ ਕਿ ਮੈਂ ਯਾਰ ਇਹਦੀ ਥਾਂ ਤੇ ਜਲਦੀ ਪਹੁੰਚ ਜਾ ਤੁਸੀਂ ਨਹੀਂ ਸੋਚਦੇ ਪਰ ਉਹ ਪਹੁੰਚਣਾ ਇੱਛਾ ਰੱਖਣੀ ਮਾੜੀ ਗੱਲ ਹੈ ਲੇਕਿਨ ਉਹਰੇ ਅਸੇ ਇੰਤਜ਼ਾਰ ਕਰਨਾ ਚਾਹੀਦਾ ਹੈ ਵਧੀਆ ਅਦੇ ਤਰੀਕੇ ਨਾਲ ਐਵੇਂ ਕਹਾਣੀ ਬਣਾ ਕੇ ਥੱਲੇ ਇੱਧਰ ਉੱਧਰ ਨਹੀਂ ਦੱਸਣੀ ਚਾਹੀਦੀ ਜਿੱਦੇ ਰਾਜਾ ਵਿੜਿੰਗ ਉਤਰਨ ਵਾਲਾ ਹੋਇਆ ਮੈਂ ਤੁਹਾਨੂੰ ਸੱਦ ਕੇ ਪਹਿਲਾਂ ਕਹਿ ਦੂੰਗਾ ਮੈਂ ਆਪ ਬੜਾ ਸਿਆਣਾ ਆਦਮੀ ਐ ਮੈਂ ਥੱਲੇ ਆਇਆ ਯਾਰ ਮੈਂ ਤੁਹਾਨੂੰ ਇੱਥੇ ਗਈ ਜਾ ਨਹੀਂ ਨਹੀਂ ਹਮ ਤੋਂ ਹਮ ਤੋਂ ਐਸੀ ਹੈ ਤੇ ਉਧਰੋਂ ਮੈਨੂੰ ਉੱਥੋਂ ਚਿੱਠੀ ਆ ਜੇ ਮੈਂ ਤੁਹਾਨੂੰ ਆਪ ਬੁਲਾ ਕੇ ਕਹਿ ਦੂੰਗਾ ਵੀ ਹੁਣ ਅਬ ਚੱਲੇ ਹੈ ਭਈ ਮਿੱਤਰੋ ਤੇ ਮੈਂ ਤੁਹਾਨੂੰ ਆਲਰੇਡੀ ਕਹਤਾ ਕਈ ਵਿਚਾਰੇ ਉਹਨਾਂ ਨੂੰ ਇਹ ਲੱਗਦਾ ਏ ਛੇਤੀ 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 ਤਿੰਨ ਸਾਲ ਕੱਢ ਲਈਏ ਦੱਸੋ ਕੱਢੇ ਕਿ ਨਹੀਂ ਕੱਢੇ ਐਂ ਬਿਲਕੁਲ ਅੱਜ ਪਬਲਿਕਲੀ ਇਹ ਕਹਿਣ ਲੱਗ ਪਈ ਹੈ ਲੋਕ ਕਿ ਕਾਂਗਰਸ ਪਾਰਟੀ ਆ ਰਹੀ ਹੈ ਕਾਂਗਰਸ ਪਾਰਟੀ ਆ ਰਹੀ ਹੈ ਇੱਛਾ ਰੱਖਣੀ ਇੱਛਾ ਰੱਖਣੀ ਕੋਈ ਗੱਲ ਨਹੀਂ ਮੇਰੀ ਬੇਨਤੀ ਹੈ ਹੱਥ ਜੋੜ ਕੇ ਸਨਮਾਨਯੋਗ ਉਹਨਾਂ ਲੀਡਰ ਸਹਿਬਾਨਾਂ ਨੂੰ ਬ੍ਰਿਸ਼ ਲੀਡਰ ਸਹਿਬਾਨਾਂ ਨੂੰ ਜਿਹੜਾ ਕੋਈ ਕਾਲਾ ਉਹਨੂੰ ਮੇਰੀ ਬੇਨਤੀ ਹੈ ਕਿ ਬਿਲਕੁਲ ਇੱਛਾ ਰੱਖੋ ਦਿੱਲੀ ਜਾਓ ਆਪ ਦਾ ਉੱਥੇ ਬਸਤਾ ਚੱਕੋ ਗੱਲਬਾਤ ਕਰੋ ਕਿ ਮੈਂ ਪ੍ਰਧਾਨ ਦੀ ਦਾ ਇੱਛੇਦਾਰ ਹਾਂ ਲੇਕਿਨ ਆ ਜਿਹੜਾ ਮੀਡੀਆ ਦੇ ਵਿੱਚ ਰੌਲਾ ਪਾਉਣਾ ਇਹਦੇ ਨਾਲ ਵਿਚਾਰੀ ਜਨਤਾ ਬੜੀ ਨਾਰਾਜ਼ ਹੈ ਜਿਨ੍ਹਾਂ ਨੇ ਕੁੱਟ ਤਾਂ ਉਹ ਖਾਂਦੇ ਆ ਅਸੀਂ ਤਾਂ ਬਾਦਲਾਂ ਦੇ ਵਿਆਹ ਤੇ ਵੀ ਜਾਵੜੇ ਨਹੀਂ ਅਸੀਂ ਤਾਂ ਜਾਖੜਾਂ ਦੇ ਵਿਆਹ ਤੇ ਵੀ ਜਾਵੜੇ ਨਹੀਂ ਸਾਰਾ ਟੱਬਰ ਸਾਰਾ ਕੁਝ ਆਮ ਜਿਹੜੀ ਜਨਤਾ ਪਿਸਦੀ ਹੈ ਉਹ ਪਿਸਦੀ ਹੈ ਸਾਡਾ ਸਾਡਾ ਮੁੰਡਾ ਤਾਂ ਜਿਹੜਾ ਹੈਗਾ ਉਹ ਭਗਵੰਤ ਮਾਨਨਾ ਵੀ ਬੈਠਾ ਬੈਠਾ ਰਹਿੰਦੇ ਆਮ ਜਨਤਾ ਬੜੀ ਇਸ ਕੱਲ ਚ ਪਿਸ ਜਾਂਦੀ ਹੈ ਉਹ ਕਹਿੰਦੀ ਯਾਰ ਤੁਸੀਂ ਸਟੇਜ ਤੇ ਕੁਝ ਹੋਰ ਕਹਿੰਦੇ ਹੋ ਤੇ ਜਾਣੇ ਰਾਜੇ ਵਿਡਿੰਗ ਨੂੰ ਕਹਿੰਦੇ ਸੀ ਉੱਥੇ ਬਠਿੰਡਾ ਫਲਾਨਾ ਇਹ ਉਹ ਮੈਂ ਗਿਆ ਕਿਸੇ ਦੇ ਵਿਆਹ